ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਅਜਨਾਲਾ ਵਿੱਚ ਕਾਂਗਰਸ ਨੇ ਬਾਈਕਾਟ ਕਰ ਦਿੱਤਾ ਹੈ। ਇਹ ਮਸਲਾ ਰਾਜਾਸਾਂਸੀ ਵਿੱਚ ਵਿਧਾਇਕ ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਤੇ ਦਰਜ ਹੋਈ FIR ਤੋਂ ਉੱਭਰਿਆ ਹੈ। ਦੋਸ਼ ਲਗਾਇਆ ਗਿਆ ਹੈ ਕਿ ਸਰਕਾਰ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਅਜਨਾਲਾ ਵਿੱਚ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਕਿਹਾ ਗਿਆ ਹੈ ਕਿ ਜਿਹੜੇ ਕਾਂਗਰਸੀ ਉਮੀਦਵਾਰ ਜਿੱਤ ਰਹੇ ਸੀ, ਉਹਨਾਂ ਸਾਰਿਆਂ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਗਏ ਨੇ। ਹੁਣ ਮੰਗ ਕੀਤੀ ਗਈ ਹੈ ਕਿ ਚੋਣ ਕਮਿਸ਼ਨ ਨੂੰ ਚਾਹੀਦਾ ਹੈ ਕਿ ਚੋਣਾਂ ਵਿੱਚ ਸ਼ਰੇਆਮ ਹੋ ਰਹੀ ਧੱਕੇਸ਼ਾਹੀ ਵੱਲ ਧਿਆਨ ਦਿੱਤਾ ਜਾਵੇ। ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੇ ਕਿਹਾ ਹੈ ਕਿ ਰਾਜਾਸਾਂਸੀ ਅੰਦਰ ਕਾਂਗਰਸ ਦੇ ਵਿਧਾਇਕ ਸੁੱਖ ਸਰਕਾਰੀਆ ਵਿਰੁੱਧ ਜਾਣਬੁੱਝ ਕੇ FIR ਦਰਜ ਕੀਤੀ ਗਈ ਹੈ ਤੇ ਸਰਕਾਰ ਚੋਣਾਂ ਵਿੱਚ ਵੀ ਇਸੇ ਤਰ੍ਹਾਂ ਦੀ ਧੱਕੇਸ਼ਾਹੀ ਵੀ ਕਰ ਸਕਦੀ ਹੈ। ਹੋਰ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ।
ਨਾਲੋਂ ਪਹਿਲਾਂ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਹਾਂ। ਤੁਸੀਂ ਹੀ ਇੱਕ ਜ਼ਰੀਆ ਰਹਿ ਗਏ ਹੋ ਜਿਹੜੀ ਸਾਡੀ ਆਵਾਜ਼ ਤੇ ਸਾਡਾ ਦੁੱਖ, ਤਕਲੀਫ, ਦਰਦ ਜਿਹੜਾ ਕਿਸੇ ਨਾਲ ਹੁੰਦਾ, ਤੁਸੀਂ ਉਹਨੂੰ ਸਾਰਿਆਂ ਤੱਕ ਪਹੁੰਚਾਉਂਦੇ ਜੇ। ਖਾਸ ਤੌਰ ਤੇ ਸਾਡੇ ਅਜਨਾਲੇ ਦੀ ਪ੍ਰੈਸ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ, ਕਿਉਂਕਿ ਸਾਰਿਆਂ ਨੇ ਪ੍ਰੂਵ ਕੀਤਾ ਤੁਸੀਂ ਬੜੇ ਸੂਝਵਾਨ ਵੀ ਹੋ ਤੇ ਬਹੁਤ ਵਧੀਆ ਢੰਗ ਨਾਲ ਕੰਮ ਵੀ ਕਰਦੇ ਹੋ। ਮਸਲਾ ਜਿਹੜਾ ਇਸ ਵੇਲੇ ਖੜ੍ਹਾ ਹੋਇਆ, ਉਹ ਪਹਿਲਾਂ ਸ਼ੁਰੂਆਤ ਕਰਦੇ ਹਾਂ। ਬੜੀ ਮਿਹਨਤ ਦੇ ਨਾਲ, ਵਕੀਲ ਸਾਹਿਬਾਨਾਂ ਦੇ ਨਾਲ, ਉਹਨਾਂ ਦੇ ਰਾਹੀਂ ਅਸੀਂ ਕਾਗਜ਼ ਭਰੇ ਨੇ। ਇੱਕ ਇੱਕ ਕਾਗਜ਼ ਸਾਡਾ ਠੀਕ ਸੀਗਾ। ਇਹਨਾਂ ਨੇ ਕੀਤਾ ਕੀ ਹੈ, ਇੱਕ ਵੀ ਗਲਤੀ ਸਾਨੂੰ ਦੱਸੀ ਨਹੀਂ ਵੀ ਤੁਹਾਡੀ ਕੀ ਹੈ। ਅੰਦਰ ਬਹਿ ਕੇ ਐਲੀਗੇਸ਼ਨ ਲਾਏ ਕਿਹਨੇ ਨੇ? ਕਿਸੇ ਪਾਰਟੀ ਨੇ ਨਹੀਂ ਲਾਏ। ਉਹਨਾਂ ਦੀ ਜਿਹੜੀ ਪਾਰਟੀ ਇਨ ਪਾਵਰ ਹੈ, ਉਸ ਪਾਰਟੀ ਨੇ, ਆਮ ਪਾਰਟੀ ਦੇ ਜਿਹੜੇ ਉੱਥੇ ਬੈਠੇ ਸੀਗੇ ਅਫਸਰ ਸਾਹਿਬਾਨ, ਥੱਲੇ ਕਲੈਰੀਕਲ ਸਟਾਫ ਸੀਗਾ, ਉਹਨਾਂ ਨੇ ਸਾਡੀਆਂ ਫਾਈਲਾਂ ਫੋਲ ਫੋਲ ਕੇ ਕਿਹਾ ਵੀ ਆਹ ਐਲੀਗੇਸ਼ਨ ਲਾਓ, ਆਹ ਐਲੀਗੇਸ਼ਨ ਲਾਓ, ਉਹ ਆਹ ਲਾਓ। ਉਹ ਐਲੀਗੇਸ਼ਨ ਕਿਸੇ ਵਰਕਰ ਨੇ ਨਹੀਂ ਲਾਏ, ਕਿਸੇ ਨੇ ਅਕਾਲੀ ਦਲ ਨੇ ਨਹੀਂ ਲਾਏ, ਕਿਸੇ BJP ਨੇ ਨਹੀਂ ਲਾਏ, ਕਿਸੇ ਹੋਰ ਨੇ ਨਹੀਂ ਲਾਏ, ਇਹਨਾਂ ਵੀ ਨਹੀਂ ਲਾਏ। ਉਹ ਐਲੀਗੇਸ਼ਨ ਲਾਏ ਤੇ ਲਾਏ ਉਹ ਸਾਰੇ ਉਸ ਪੈਰਾਫਰਨੇਲੀਆ ਕਹਿ ਲਓ ਜਾਂ ਉਹਨਾਂ ਦਾ ਸਟਾਫ ਮੈਂਬਰ ਕਹਿ ਲਓ, ਉਹਨਾਂ ਨੇ ਲਾਏ। ਉਹ ਜਾ ਕੇ ਤਸਦੀਕ ਕੀਤੇ ਉਹਨਾਂ ਦੇ ਨਾਲ। ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜੀਆਂ ਇਹਨਾਂ ਦੀਆਂ ਜ਼ੋਨਸ ਜਿੱਤ ਰਹੀਆਂ ਨੇ ਪੰਚਾਇਤ ਸਮਿਤੀਆਂ, ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੂੰ ਸਾਫ਼ ਕਰੀਏ ਵਿਦ ਪਲੈਨਿੰਗ। ਤੁਹਾਨੂੰ ਮੈਂ ਦੱਸਦਾ ਕਿੰਨੀ ਵਧੀਆ ਪਲੈਨਿੰਗ ਉਹਨਾਂ ਨੇ ਕੀਤੀ ਹੈ ਢੰਗ ਨਾਲ ਬਹਿ ਕੇ, ਪਤਾ ਨਹੀਂ ਸਾਰਾ ਕੁਝ ਉੱਥੇ ਹੀ ਹੋਇਆ। SDM ਸਾਹਿਬ ਦੇ ਨਾਲ ਸਾਨੂੰ ਇੱਥੋਂ ਤੱਕ ਪਤਾ ਲੱਗਾ ਵੀ ਤਲਖੀ ਵੀ ਹੋਈ ਹੈ ਤੇ ਉਹਨੂੰ ਗਾਲ ਵੀ ਕੱਢੀ ਗਈ ਹੈ। ਉਹਨੇ ਅੱਗੋਂ ਜਵਾਬ ਦਿੱਤਾ ਵੀ ਮੈਨੂੰ ਗਾਲ ਨਾ ਕੱਢਿਓ, ਮੇਰੀ ਬਦਲੀ ਭਾਵੇਂ ਕਰ ਲਓ, ਜੋ ਕਰਾਉਣਾ ਮੇਰੇ ਕੋਲ ਕਰਾ ਲਓ, ਲੇਕਿਨ ਮੈਂ ਤੁਹਾਡੀ ਗਾਲ ਨਹੀਂ ਜੇ ਸਹਿਣੀ। ਫਿਰ ਉਹਨਾਂ ਨੇ ਉਹ ਕੀਤਾ ਜੋ ਉਹਨਾਂ ਕਿਹਾ, ਉਹਨਾਂ ਨੇ ਮੰਨਿਆ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵੀ ਸਾਡੀ ਜਿਹੜੀ ਜ਼ੋਨ ਹੈ ਨਾ, ਟੋਟਲ ਜ਼ੋਨ ਸਾਡੀਆਂ ਪੰਚਾਇਤ ਸਮਿਤੀ ਦੀਆਂ ਹੈਗੀਆਂ 33, ਉਹਦੇ ਵਿੱਚ 18 ਹੈਗੀਆਂ ਸਾਡੀਆਂ ਅਜਨਾਲੇ ਦੀਆਂ ਤੇ 15 ਹੈਗੀਆਂ ਸਾਡੀਆਂ ਰਮਦਾਸ ਦੀਆਂ, ਦੋ ਬਲਾਕ ਨੇ। ਇਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਕੱਟੀਆਂ ਨੇ, ਉਹ ਕੱਟੀਆਂ ਰਿਜੈਕਸ਼ਨ ਜਿਹੜੀ ਟੋਟਲ ਕੀਤੀਆਂ, ਜਿਹੜੀਆਂ ਸਾਫ਼ ਕੀਤੀਆਂ ਨੇ, ਉਹ ਵੀ ਦੱਸ ਦਿਆਂਗੇ। ਰਿਜੈਕਸ਼ਨ ਹੋਈ ਹੈ ਜਿਹੜੀ ਅਜਨਾਲਾ 1 ਹੈ, ਉਹਦੇ ਚੋਂ 6 ਨੇ। ਗੱਗੋਮਾਲ ਆ, ਡੱਲਾ ਰਾਜਪੂਤਾ ਆ, ਚੱਕੌਲ ਆ, ਨੰਗਲ ਵੰਝਾਂ ਵਾਲਾ ਆ, ਪੰਡੋਰੀ ਸੁੱਖਾ ਸਿੰਘ ਆ ਤੇ ਭਲਾ ਪਿੰਡ ਆ। ਇਹ ਸਾਰੀਆਂ ਅਸੀਂ ਜਿੱਤਦੇ ਸਾਂ। ਉਹਨਾਂ ਨੇ ਵੇਖ ਲਿਆ ਵੀ ਅਸੀਂ ਜਿੱਤਣਾ ਨਹੀਂ, ਇਹ ਸਾਰੀਆਂ ਕੈਂਸਲ ਕਰਾ ਲਓ। ਇਹਦੇ ਵਿੱਚ ਉਹਨਾਂ ਨੇ ਕੀਤਾ ਕੀ ਹੈ ਵੀ ਆਪਣੀ ਜਿਹੜੀ ਮੈਜੋਰਿਟੀ ਜਾਂ ਆਪਣਾ ਚੇਅਰਮੈਨ ਸੰਮਤੀ ਦਾ ਬਣਾਉਣ ਖਾਤਰ ਉਹਨਾਂ ਨੇ ਕੁਝ ਬਿਲਕੁਲ ਟੋਟਲੀ ਬਿਨਾਂ ਮੁਕਾਬਲੇ ਤੋਂ ਡਿਕਲੇਅਰ ਕੀਤੀਆਂ ਨੇ। ਉਹਦੇ ਵਿੱਚ ਆ ਗਈ ਗੱਗੋਮਾਲ ਆ ਗਈ, ਡੱਲਾ ਰਾਜਪੂਤਾ ਆ ਗਈ ਤੇ ਨਾਲ ਚੱਕੌਲ ਆ ਗਈ। ਇਹ ਅਜਨਾਲਾ ਬਲਾਕ ਹੋ ਗਿਆ। ਅੱਗੇ ਆ ਗਿਆ ਰਮਦਾਸ ਬਲਾਕ। ਇਹਦੇ ਵਿੱਚ ਟੋਟਲ ਸਾਡੀਆਂ 15 ਸੰਮਤੀਆਂ ਨੇ। ਇਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਰਿਜੈਕਟ ਕੀਤੀਆਂ ਨੇ, ਉਹ ਪੰਜ ਨੇ।